ਤੇ ਵਚਨ ਵਿੱਚ ਲਿਖਿਆ ਹੈ, ਲੂਕਾ ਦੀ ਕਿਤਾਬ ਜਦੋਂ ਪੜ੍ਹਦੇ ਆ, ਲੂਕਾ ਦੀ ਕਿਤਾਬ ਨੌ ਉਹਦੀ ਸੋਲਾਂ ਤੇ ਸਤਾਰਾਂ ਆਇਤ, ਕਿਉਂਕਿ ਸਮਾਂ ਬਹੁਤ ਹੋ ਚੁੱਕਿਆ, ਮੈਂ ਜ਼ਿਆਦਾ ਤੁਹਾਨੂੰ ਵਚਨ ਨਹੀਂ ਦਵਾਂਗੀ, ਘਰ ਜਾ ਕੇ ਪੜ੍ਹ ਲਿਓ। ਲੂਕਾ ਦੀ ਕਿਤਾਬ ਉਹਦੀ ਨੌ ਉਹਦੀ ਸੋਲਾਂ ਤੇ ਆਇਤ ਜਦੋਂ ਹੀ ਪੜ੍ਹਦੇ ਆ, ਸੋਲਾਂ ਤੇ ਸਤਾਰਾਂ, ਤੇ ਵਚਨ 'ਚ ਲਿਖਿਆ ਪ੍ਰਭੂ ਯਿਸੂ ਮਸੀਹ ਨੇ ਪੰਜ ਰੋਟੀਆਂ ਤੇ ਦੋ ਮੱਛੀਆਂ ਲਈਆਂ ਔਰ ਖਾਣ ਵਾਲੇ ਕਿੰਨੇ ਜਾਣੇ ਸੀ? ਪੰਜ ਹਜ਼ਾਰ ਲੋਕ। ਔਰ ਪ੍ਰਭੂ ਯਿਸੂ ਮਸੀਹ ਨੇ ਪੰਜ ਰੋਟੀਆਂ ਤੇ ਦੋ ਮੱਛੀਆਂ ਲੈ ਕੇ ਤੇ ਪਰਮੇਸ਼ਰ ਦੇ ਅੱਗੇ ਰੱਖੀਆਂ ਤੇ ਉਹਦੇ ਕੋਲੋਂ ਬਰਕਤ ਮੰਗੀ, ਪਰਮੇਸ਼ਰ ਇਹਦੇ ਵਿੱਚ ਬਰਕਤ ਪਾ ਦੇ। ਤੇ ਵਚਨ 'ਚ ਲਿਖਿਆ ਜਦੋਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ, ਪਰਮੇਸ਼ਰ ਨੇ ਉਹਦੇ ਵਿੱਚ ਬਰਕਤ ਪਾ ਦਿੱਤੀ ਔਰ ਪੰਜ ਹਜ਼ਾਰ ਲੋਕਾਂ ਨੇ ਰੱਜ ਕੇ ਉਹ ਰੋਟੀਆਂ ਖਾਧੀਆਂ, ਮੱਛੀਆਂ ਖਾਧੀਆਂ। ਉਹਨਾਂ ਵਿੱਚੋਂ ਵਚਨ 'ਚ ਲਿਖਿਆ ਬਹੁਤ ਸਾਰੇ ਟੁਕੜੇ ਜਿਹੜੇ ਸੀ ਰੋਟੀਆਂ ਦੇ ਤੇ ਮੱਛੀਆਂ ਦੇ ਬਚ ਗਏ ਤੇ ਚੇਲਿਆਂ ਨੇ ਬਾਰਾਂ ਟੋਕਰੀਆਂ ਭਰੀਆਂ ਹੋਈਆਂ ਉਹਨਾਂ ਰੋਟੀਆਂ ਦੀਆਂ ਚੁੱਕੀਆਂ ਤੇ ਮੱਛੀਆਂ ਦੀਆਂ ਵੀ। ਹਾਲੇਲੂਇਆ। ਕਿੰਨੀ ਖੁਦਾ ਨੇ ਬਰਕਤ ਪਾ ਦਿੱਤੀ। ਪੰਜ ਰੋਟੀਆਂ, ਦੋ ਮੱਛੀਆਂ ਤੇ ਪੰਜ ਹਜ਼ਾਰ ਖਾਣ ਵਾਲੇ, ਤੇ ਉਹਨਾਂ ਨੂੰ ਖਵਾ ਕੇ ਵੀ ਪਰਮੇਸ਼ਰ ਨੇ ਵੇਖੋ ਕਿੰਨੀ ਬਰਕਤ ਪਾ ਦਿੱਤੀ ਤੇ ਬਾਰਾਂ ਟੋਕਰੇ ਫਿਰ ਭਰੇ ਹੋਏ ਉਹਨਾਂ ਨੇ ਚੁੱਕੇ। ਅੱਜ ਜੋ ਤੁਹਾਡੇ ਕੋਲ ਆ, ਪ੍ਰਭੂ ਦੇ ਅੱਗੇ ਰੱਖ ਦਿਓ। ਜੇ ਤੁਹਾਡੇ ਕੋਲ ਪੈਸੇ ਥੋੜੇ ਆ, ਤਨਖਾਹ ਥੋੜੀ, ਪ੍ਰਭੂ ਦੇ ਅੱਗੇ ਰੱਖ ਦਿਓ, ਪਰਮੇਸ਼ਰ ਇਹਦੇ ਵਿੱਚ ਬਰਕਤ ਪਾ ਦੇ। ਹਾਲੇਲੂਇਆ। ਆਪਣੇ ਸਰੀਰ ਦੇ ਲਈ ਬਰਕਤ ਮੰਗੋ, ਆਪਣੇ ਧਨ ਦੌਲਤ ਵਾਸਤੇ ਬਰਕਤ ਮੰਗੋ ਪਰਮੇਸ਼ਰ ਦੇ ਕੋਲ, ਪ੍ਰਭੂ ਇਹਦੇ ਵਿੱਚ ਕੀ ਕਰਦੇ? ਆਪਣੀ ਬਰਕਤ ਪਾ ਦੇ। ਵਚਨ 'ਚ ਲਿਖਿਆ ਯਹੋਵਾ ਜਿਹਨੂੰ ਬਰਕਤ ਦਿੰਦਾ ਉਹ ਵੱਧ ਜਾਂਦੇ ਤੇ ਉਹਦੇ ਵਿੱਚ ਸੋਗ ਉਹ ਨਹੀਂ ਮਿਲਾਉਂਦਾ, ਉਹ ਵੱਧ ਜਾਂਦੇ ਨੇ ਜਿਹਦੇ ਵਿੱਚ ਪਰਮੇਸ਼ਰ ਦੀ ਬਰਕਤ ਆ ਜਾਂਦੀ ਹੈ। ਹਾਲੇਲੂਇਆ। ਇਸ ਸੁਣੇ ਹੋਏ ਵਚਨ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ, ਅੱਖਾਂ ਨੂੰ ਬੰਦ ਕਰਾਂਗੇ, ਦੁਆ ਕਰਾਂਗੇ। ਧੰਨਵਾਦ ਪ੍ਰਭੂ ਜੀ, ਤੁਹਾਡੇ ਸ਼ੁਕਰ ਕਰਦੇ ਖੁਦਾ ਆਸ਼ੀਸ਼ ਤੇ ਬੜੀ ਬਰਕਤ ਦੇਣੀ ਪਿਤਾ ਪਰਮੇਸ਼ਰ। ਸੁਣੇ ਹੋਏ ਵਚਨ ਦੇ ਲਈ ਮੇਰੇ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ। ਤੁਹਾਡੇ ਲੋਕ ਹਜ਼ਾਰ ਗੁਣਾ ਫਲ ਲੈ ਕੇ ਆਉਣੇ ਯਿਸੂ ਦੇ ਨਾਮ 'ਚ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। Hallelujah, hallelujah.